ਮੈਂ ਅਨਾਉਂਸ ਕੀਤਾ 20 ਮਈ ਤੋਂ ਪਹਿਲਾਂ ਪਹਿਲਾਂ, 15 ਦਿਨ ਹੈਗੇ ਨੇ ਅਜੇ, ਮੂੰਗੀ ਬੀਜ ਲਓ, 55 ਦਿਨਾਂ ਚ ਪੱਕਦੀ ਹੈ, MSP ਦੇਵਾਂਗੇ ਮੂੰਗੀ ਤੇ। 55 ਦਿਨਾਂ ਬਾਅਦ 10 ਜੁਲਾਈ ਨੂੰ, 15 ਜੁਲਾਈ ਨੂੰ 126 ਝੋਨੇ ਦਾ ਜਿਹੜੇ ਕਿਸਮ ਹੈ ਤੇ ਬਾਸਮਤੀ ਉਹ ਬੀਜੋਗੇ, ਬਾਸਮਤੀ ਦੇ ਵੀ MSP ਦੇਵਾਂਗੇ। ਜੇ ਮੈਂ ਕਹਿਦਾ ਕਿ ਮੈਂ ਇੰਨੇ ਪੈਸੇ ਦੇ ਦੂੰਗਾ ਜੀ, ਤੁਸੀਂ ਪਾਣੀ ਬਚਾਉਣ ਵਾਸਤੇ ਆਹ ਕਰ ਦਿਓ, ਕਹਿੰਦੇ ਨਹੀਂ, 5000 ਦੇ, ਮੇਰੀ ਜ਼ਮੀਨ ਹੈ। ਜੇ ਮੈਂ ਕਹਿਦਾ ਕਿ ਝੋਨੇ ਤੋਂ ਥੋੜਾ ਜਿਹਾ ਪਾਸੇ ਹਟੀਏ, ਪਾਣੀ ਮੁੱਕਦਾ ਜਾ ਰਿਹਾ, ਕਹਿੰਦੇ ਫਿਰ ਕਿਹੜੀਆਂ ਫਸਲਾਂ ਬੀਜੀਏ? ਮੈਂ ਕਿਹਾ ਜਦੋਂ ਪਾਣੀ ਮੁੱਕ ਗਿਆ ਜਿਹੜੀਆਂ ਉਦੋਂ ਬੀਜਿਆ ਕਰੋਗੇ, ਪਹਿਲੇ ਬੀਜਣ ਲੱਗ ਜਾਓ ਉਹਨਾਂ ਨੂੰ। ਮੇਰੇ ਨਾਂ ਤੇ ਨਾਰੇ ਨਾ ਲਾਓ, ਆਪਾਂ ਐਂ ਚਮਲਾਏ ਨੇ ਲੀਡਰ, ਲਾ ਲਾ ਕੇ ਨਾਰੇ, ਲਾ ਲਾ ਕੇ ਜੈਕਾਰੇ, ਉਹਨਾਂ ਨੂੰ ਲੱਗਿਆ ਵੀ ਸਾਨੂੰ ਤਾਂ ਕੋਈ ਹਟਾ ਹੀ ਨਹੀਂ ਸਕਦਾ। ਮੈਂ ਕੁਛ ਨਹੀਂ ਹੈਗਾ, ਮੈਂ ਤਾਂ ਤੁਹਾਡੀਆਂ ਵੋਟਾਂ ਨੇ, ਤੁਸੀਂ ਜਿਤਾਇਆ, ਮੈਂ ਸਹੁੰ ਚੱਕੀ ਹੈ। ਜਿਹੜੇ ਹਾਰ ਗਏ, 70-70 ਹਜ਼ਾਰ ਵੋਟਾਂ ਤੇ ਹਾਰ ਗਏ, ਕੋਈ ਦੋ ਜਗ੍ਹਾ ਤੋਂ ਹਾਰ ਗਿਆ, ਕਿਸੇ ਇੱਕ ਜਗ੍ਹਾ ਤੋਂ ਦੋਨੇ ਹਾਰ ਗਏ। ਗਨਮੈਨ ਨਹੀਂ ਦੇਣ ਛੱਡਣ ਨੂੰ ਤਿਆਰ, ਕਹਿੰਦੇ ਨਾ ਨਾ, ਸਾਨੂੰ ਤਾਂ ਖਤਰਾ ਹੈ। ਮੈਂ ਕਿਹਾ ਜਦੋਂ ਲੋਕ ਹੀ ਨਹੀਂ ਤੁਹਾਨੂੰ ਪਿਆਰ ਕਰਦੇ, ਤੁਹਾਨੂੰ ਖਤਰਾ ਕਾਹਦਾ ਫਿਰ? ਕੋਈ ਹੋਰ ਕੰਮ ਕਰ ਲਓ, ਫਿਰ ਮੁਰਗੀ ਖਾਨਾ ਖੋਲ ਲਓ, ਹੋਰ 50 ਕੰਮ ਨੇ। ਕਿਉਂ ਖਤਰੇ ਵਾਲਾ ਕੰਮ ਕਰਦੇ ਹੋ ਵੀ ਜੇ ਖਤਰਾ ਹੈ? ਸਾਬਕਾ ਨੂੰ ਵੀ ਖਤਰਾ ਹੈ, ਛੱਡਦੇ ਹੀ ਨਹੀਂ। ਹਰ ਫੀਲਡ ਦੇ ਵਿੱਚ ਇੱਕ ਰਿਟਾਇਰਮੈਂਟ ਦੀ ਏਜ ਹੈ। ਕ੍ਰਿਕਟ ਦੇ ਵਿੱਚ 35-36 ਵਾਲੇ ਨੂੰ ਕਹਿੰਦੇ ਵੈਟਰਨ ਪਲੇਅਰ ਹੈ। 58 ਸਾਲ ਤੇ ਪੰਜਾਬ ਸਰਕਾਰ ਦੇ ਮੁਲਾਜ਼ਮ ਰਿਟਾਇਰ ਹੋ ਜਾਂਦੇ ਨੇ, 60 ਤੇ ਸੈਂਟਰ ਦੇ ਹੋ ਜਾਂਦੇ ਨੇ। ਲੀਡਰੀ 'ਚ ਕੋਈ, ਰਾਜਨੀਤੀ 'ਚ ਕੋਈ ਰਿਟਾਇਰਮੈਂਟ ਹੀ ਨਹੀਂ। ਤੇ ਸਾਡੇ ਧੀਆਂ ਪੁੱਤ ਜੇ 37 ਸਾਲ ਤੋਂ ਇੱਕ ਦਿਨ ਉੱਪਰ ਹੋ ਜਾਣ, ਕਹਿੰਦੇ ਤੂੰ ਓਵਰਏਜ ਹੋ ਗਿਆ, ਤੇ ਇੱਥੇ 94 ਸਾਲ ਦੇ ਕਾਗਜ਼ ਭਰ ਦਿੰਦੇ ਨੇ, ਕਹਿੰਦੇ ਮੈਂ ਫੇਰ ਲੜੂੰਗਾ, ਇੱਕ ਮੌਕਾ ਹੋਰ ਦਿਓ। ਦੱਸੋ। ਸੋ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਐਂ ਹੋ ਜਾਊਗਾ ਇਹਨਾਂ ਨਾਲ ਜਾਂ ਕੋਈ ਹੱਥ ਪਾਊਗਾ ਇਹਨਾਂ ਨੂੰ, ਕਿਉਂਕਿ ਆਪਸ 'ਚ ਰਲੇ ਮਿਲੇ ਸੀ। ਮੈਂ ਪੁੱਛਿਆ ਅਫਸਰਾਂ ਤੋਂ, ਮੈਂ ਕਿਹਾ ਵੀ ਮੈਂ ਤਾਂ ਜੇ 2 ਘੰਟੇ 3 ਘੰਟੇ ਘਰੇ ਬਹਿ ਜਾਂ, ਮੈਨੂੰ ਐਂ ਲੱਗਦਾ ਮੈਂ ਧਰਤੀ ਤੇ ਬੋਝ ਹਾਂ, ਵੀ ਚਲੋ ਚੱਲੀਏ ਯਾਰ, ਕਿਤੇ ਹੋਰ ਚੱਲੀਏ, ਕੋਈ ਕੰਮ ਕਰੀਏ। ਮੈਂ ਕਿਹਾ ਯਾਰ, ਜਿਹੜੇ ਪਹਿਲਾਂ ਵਾਲੇ ਸੀ ਉਹ ਸਾਰਾ ਦਿਨ ਲੰਘਾਉਂਦੇ ਕਿਵੇਂ ਸੀ ਇੱਥੇ? ਉਹ ਕਹਿੰਦੇ ਜੀ ਬਸ 11 ਕੁ ਵਜੇ ਲੰਚ ਚੱਲ ਪੈਂਦਾ ਸੀ, 4 ਕੁ ਵਜੇ ਤੱਕ ਤਾਂ ਲੰਚ ਹੀ ਚੱਲਦਾ ਸੀ। ਪਹਿਲਾਂ ਸੂਪ ਆ ਗਿਆ, ਫਿਰ ਸੂਪ ਨੂੰ ਬੜੇ ਪਿਆਰ ਨਾਲ ਪੀਣਾ ਹੈ, ਫਿਰ ਉਹ ਤੋਂ ਬਾਅਦ ਕੁਝ ਹੋਰ ਆ ਗਿਆ ਸਟਾਰਟਰ, ਫਿਰ ਕੁਝ ਹੋਰ ਆ ਗਿਆ, ਹੋਰ ਆ ਗਿਆ। 4 ਵਜੇ ਆਰਾਮ ਨਾਲ ਉੱਠਦੇ ਸੀ ਟੇਬਲ ਤੋਂ। ਫਿਰ ਕਹਿੰਦੇ ਚਲੋ ਹੁਣ ਘੰਟਾ ਸੌਂ ਲਈਏ। 6 ਵਜੇ ਉੱਠ ਕੇ ਕਹਿੰਦੇ ਡਿਨਰ 'ਚ ਕੀ ਬਣੂਗਾ ਹੁਣ। ਫਿਰ 11 ਵਜੇ ਤੱਕ ਡਿਨਰ ਚੱਲਦਾ ਸੀ। ਮੈਂ ਕਿਹਾ ਪਬਲਿਕ? ਕਹਿੰਦੇ ਨਾ, ਉਹ ਤਾਂ ਹੈ ਨਹੀਂ ਸੀ ਉਹਨਾਂ ਦੇ ਏਜੰਡੇ ਤੇ, ਪਬਲਿਕ ਨਹੀਂ ਸੀ ਏਜੰਡੇ ਤੇ। ਇਸੇ ਕਰਕੇ ਪਬਲਿਕ ਦੇ ਏਜੰਡੇ ਤੇ ਉਹ ਹੈ ਨਹੀਂ ਅੱਜ ਕੱਲ੍ਹ। ਗੁਰਭਜਨ ਗਿੱਲ ਸਾਹਿਬ ਬੈਠੇ ਨੇ, ਛਿੰਦਾ ਸਾਹਿਬ ਨੇ, ਸੁਰੇਸ਼ ਜੀ ਬੈਠੇ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਲੁਧਿਆਣੇ ਦੀਆਂ ਉੱਘੀਆਂ ਸ਼ਖਸੀਅਤਾਂ ਬੈਠੀਆਂ ਨੇ, ਬਹੁਤ ਸਿਆਣੇ ਲੋਕ ਬੈਠੇ ਨੇ। ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਇਸ ਫੀਲਡ ਦੇ ਵਿੱਚ? ਅਰਵਿੰਦ ਕੇਜਰੀਵਾਲ ਜੀ ਇੱਕ ਆਈਏਐਸ, ਆਪਣਾ ਆਈਆਰਐਸ ਆਫੀਸਰ ਸੀ, Indian Revenue Service, income tax ਦੇ ਕਮਿਸ਼ਨਰ ਸੀ। ਮਨੀਸ਼ ਸਿਸੋਦੀਆ ਜੀ ਬੜੇ ਵੱਡੇ ਪੱਤਰਕਾਰ ਸੀ। ਮੇਰੇ ਨਾਂ ਤੇ ਨਾਅਰੇ ਨਾ ਲਾਓ, ਆਪਾਂ ਇਹੀ ਚਮਲਾਏ ਨੇ ਲੀਡਰ, ਲਾ ਲਾ ਕੇ ਨਾਅਰੇ, ਲਾ ਲਾ ਕੇ ਜੈਕਾਰੇ, ਉਹਨੂੰ ਲੱਗਿਆ ਵੀ ਸਾਨੂੰ ਤਾਂ ਕੋਈ ਹਟਾ ਹੀ ਨਹੀਂ ਸਕਦਾ। ਮੈਂ ਕੁਝ ਨਹੀਂ ਹੈਗਾ, ਮੈਂ ਤੁਹਾਡੀਆਂ ਵੋਟਾਂ ਨੇ, ਤੁਸੀਂ ਜਿਤਾਇਆ, ਮੈਂ ਸਹੁੰ ਚੱਕੀ ਹੈ। ਸੋ ਵੀਰੋ, ਖੇਤੀ ਬਾਰੇ ਬਹੁਤ ਸਾਰੇ ਵੱਡੇ ਫੈਸਲੇ ਲੈ ਰਹੇ ਹਾਂ। ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਨਾਲ ਮੀਟਿੰਗ ਹੁੰਦੀ ਹੈ ਹਰ ਰੋਜ਼, ਕਿਵੇਂ ਪਾਣੀ ਨੂੰ ਬਚਾਉਣਾ ਆਪਾਂ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਪਰ ਆਪਾਂ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ, ਨਾ ਸਾਡੀ ਹਵਾ ਬਚਾ ਸਕੇ ਅਸੀਂ, ਉਹ ਜ਼ਹਿਰੀਲੀ ਹੈ, ਨਾ ਪਾਣੀ ਤੇ ਨਾ ਧਰਤੀ। ਆਪਾਂ ਨੇ ਤਿੰਨੋਂ ਦਰਜੇ ਕਾਇਮ ਰੱਖਣੇ ਨੇ। ਥੋੜ੍ਹਾ ਬਹੁਤ ਵੱਡੇ ਫੈਸਲੇ ਲੈਣੇ ਪੈਣਗੇ, ਆਪਾਂ ਨੂੰ ਸਹਿਯੋਗ ਕਰਨਾ ਪਊਗਾ। ਜੇ ਮੈਂ ਕਹਿ ਦਾਂ ਕਿ ਮੈਂ ਇੰਨੇ ਪੈਸੇ ਦੇ ਦੂੰਗਾ ਜੀ, ਤੁਸੀਂ ਪਾਣੀ ਬਚਾਉਣ ਵਾਸਤੇ ਆਹ ਕਰ ਦਿਓ, ਕਹਿੰਦੇ ਨਹੀਂ, 5000 ਦੇ, ਮੇਰੀ ਜ਼ਮੀਨ ਹੈ। ਜੇ ਮੈਂ ਕਹਿ ਦਾਂ ਕਿ ਝੋਨੇ ਤੋਂ ਥੋੜ੍ਹਾ ਜਿਹਾ ਪਾਸੇ ਹਟੀਏ, ਪਾਣੀ ਮੁੱਕਦਾ ਜਾ ਰਿਹਾ, ਕਹਿੰਦੇ ਫਿਰ ਕਿਹੜੀਆਂ ਫਸਲਾਂ ਬੀਜੀਏ? ਮੈਂ ਕਿਹਾ ਜਦੋਂ ਪਾਣੀ ਮੁੱਕ ਗਿਆ ਜਿਹੜੀਆਂ ਉਦੋਂ ਬੀਜਿਆ ਕਰੋਗੇ, ਪਹਿਲਾਂ ਬੀਜਣ ਲੱਗ ਜਾਓ ਉਹਨਾਂ ਨੂੰ। ਸੋ ਇਸ ਕਰਕੇ ਸਹਿਯੋਗ ਦੇ ਨਾਲ ਚੱਲੂਗਾ। ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰੇਰਿਤ ਕਰੀਏ, ਪੁਰਾਣਾ ਜਿਹੜਾ ਮਾਈਂਡਸੈਟ ਹੈ ਉਹਨੂੰ ਤੋੜ ਦਈਏ ਕਿ ਬਸ ਆਹੀ ਫਸਲ ਹੁੰਦੀ ਹੈ, ਆਹੀ ਹੁੰਦੀ ਹੈ। ਮੈਂ ਐਫਸੀਆਈ ਦੀ ਸਟੈਂਡਿੰਗ ਕਮੇਟੀ ਦਾ ਮੈਂਬਰ ਸੀ ਜਦੋਂ ਮੈਂ ਐਮਪੀ ਸੀ, ਤਾਂ ਐਫਸੀਆਈ ਦੇ ਅਧਿਕਾਰੀ ਉੱਥੇ ਆਉਂਦੇ ਹੁੰਦੇ ਸੀ, ਉਹ ਹੱਥ ਬੰਨ੍ਹਦੇ ਸੀ ਮੇਰੇ ਕੋਲ, ਕਹਿੰਦੇ ਸਾਡਾ ਝੋਨੇ ਤੋਂ ਖਹਿੜਾ ਛੁਡਾ ਦਿਓ। ਤੇ ਮੈਂ ਕਿਸਾਨਾਂ ਕੋਲ ਜਾਂਦਾ ਸੀ, ਉਹ ਵੀ ਕਹਿੰਦੇ ਸੀ ਸਾਡਾ ਝੋਨੇ ਤੋਂ ਖਹਿੜਾ ਛੁਡਾ ਦਿਓ। ਫਿਰ ਆਪਾਂ ਜਾਈਏ ਕਿੱਧਰ ਨੂੰ? ਐਮਐਸਪੀ ਨਹੀਂ ਹੈਗੀ ਕਿਤੇ। ਅੱਜ ਮੈਂ ਅਨਾਉਂਸ ਕੀਤਾ, 20 ਮਈ ਤੋਂ ਪਹਿਲਾਂ ਪਹਿਲਾਂ, 15 ਦਿਨ ਹੈਗੇ ਨੇ ਅਜੇ, ਮੂੰਗੀ ਬੀਜ ਲਓ, 55 ਦਿਨਾਂ ਚ ਪੱਕਦੀ ਹੈ, ਐਮਐਸਪੀ ਦੇਵਾਂਗੇ ਮੂੰਗੀ ਤੇ।
55 ਦਿਨਾਂ ਬਾਅਦ 10 ਜੁਲਾਈ ਨੂੰ, 15 ਜੁਲਾਈ ਨੂੰ 126 ਝੋਨੇ ਦਾ ਜਿਹੜੇ ਕਿਸਮ ਹੈ ਤੇ ਬਾਸਮਤੀ ਉਹ ਬੀਜੋਗੇ, ਬਾਸਮਤੀ ਦੇ ਵੀ ਐਮਐਸਪੀ ਦੇਵਾਂਗੇ। ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਐਕਸਟਰਾ ਫਸਲ ਮਿਲੂਗੀ ਕਣਕ ਤੇ ਝੋਨੇ ਦੇ ਵਿਚਾਲੇ 55 ਦਿਨ ਦੀ ਜਿਹੜੀ, ਤੇ ਜੂਨ ਦੇ ਵਿੱਚ ਜੇ ਤੁਸੀਂ ਪਾਣੀ ਨਹੀਂ ਆਪਾਂ ਵਰਤਾਂਗੇ ਤਾਂ ਜੁਲਾਈ ਦੇ ਵਿੱਚ ਪ੍ਰੀ ਮੌਨਸੂਨ ਤੇ ਮੌਨਸੂਨ ਆ ਜਾਂਦੀ ਹੈ, ਤਾਂ ਨਾਲੇ ਝੋਨਾ ਵੀ ਹੋਊਗਾ। 126 ਕਿਸਮ ਬਹੁਤ ਵਧੀਆ ਕਿਸਮ ਹੈ, ਬਾਸਮਤੀ ਮਾਝੇ 'ਚ ਬਹੁਤ ਜ਼ਿਆਦਾ ਬੀਜੀ ਜਾਂਦੀ ਹੈ। ਸੋ ਇਸ ਤਰ੍ਹਾਂ ਕਰਕੇ ਆਪਾਂ ਨੂੰ ਧਰਤੀ ਵੀ ਬਚਾਉਣੀ ਹੈ, ਚੁੱਲ੍ਹਾ ਵੀ ਨਹੀਂ ਕਿਸੇ ਦਾ ਬੁਝਣ ਦੇਣਾ ਉਹਦੀ ਅੱਗ ਨੂੰ। 3 ਕਰੋੜ ਲੋਕਾਂ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੈ। ਮੈਂ ਤੁਹਾਡਾ ਸਹਿਯੋਗ ਮੰਗਦਾ, ਬਸ ਸੱਚੀ ਨੀਅਤ ਹੈ, ਪੰਜਾਬ ਨੂੰ ਦਿਲੋਂ ਪਿਆਰ ਕਰਦੇ ਹਾਂ। ਭਗਤ ਸਿੰਘ ਹੋਰਾਂ ਨੇ ਲਿਖਿਆ ਸੀ ਕਿ इश्क करना सबका पैदाइशी हक है, क्यों ना इस बार वतन की सरज़मीं।